PB32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਨਾਲ ਫਿਲੌਰ ਸ਼ਹਿਰ ਦੀ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਨਕੋਦਰ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਲੁਧਿਆਣੇ ਵੱਲ ਨੂੰ ਜਾ ਰਹੇ ਸਨ ਕਿ ਫਿਲੌਰ ਦੇ ਰਾਮਗੜ੍ਹ ਬਾਈਪਾਸ ਕੋਲ ਉਹਨਾਂ ਦਾ ਮੋਟਰਸਾਈਕਲ ਟੈਂਪੂ ਨਾਲ ਟਕਰਾ ਗਿਆ, ਜਿਸ ਨਾਲ ਮੋਟਰਸਾਈਕਲ ਦਾ ਬੈਲੈਂਸ ਵਿਗੜਨ ਕਾਰਨ ਪਿੱਛੇ ਆ ਰਹੇ ਟੈਂਕਰ ਨਾਲ ਟਕਰਾ ਗਿਆ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ASI Paramjit Singh, Manpreet Kaur ਤੇ ਮੋਨੂ ਕੁਮਾਰ ਮੌਕੇ ਤੇ ਪਹੁੰਚੇ ਤੇ ਜ਼ਖਮੀਆਂ ਨੂੰ 108 ਐਂਬੂਲੈਂਸ ਤੇ ਜ਼ਖਮੀ ਹੋਏ ਵਿਅਕਤੀ ਅਤੇ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ। ਇਸ ਸੰਬੰਧੀ ASI Paramjit ਨੇ ਦੱਸਿਆ ਕਿ ਉਹਨਾਂ ਨੂੰ ਥਾਣਾ ਫਿਲੌਰ ਤੋਂ ਫੋਨ ਆਇਆ ਕਿ ਟਿੱਪਰ ਹੇਠਾਂ ਆ ਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਸਰਾ ਗੰਭੀਰ ਰੂਪ ਵਿੱਚ ਜ਼ਖਮੀ ਹੈ। ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਪੇਸ਼ ਹਨ ਮੌਕੇ ਦੀਆਂ ਤਸਵੀਰਾਂ।
ਹਾਂਜੀ ਸਰ, ਇੱਕ ਰਾਮਗੜ੍ਹ ਬਾਈਪਾਸ ਦੇ ਉੱਤੇ ਨੈਸ਼ਨਲ ਤੇ ਐਕਸੀਡੈਂਟ ਹੋਇਆ, ਕੀ ਸਾਰਾ ਮਾਮਲਾ?
ASI Paramjit Singh, SSF route number 94506। ਥਾਣਾ ਫਿਲੌਰ ਤੋਂ ਫੋਨ ਆਇਆ ਸੀਗਾ ਵੀ ਰਾਮਗੜ੍ਹ ਚੁੰਗੀ ਐਕਸੀਡੈਂਟ ਹੋਇਆ ਜੀ। ਮੋਟਰਸਾਈਕਲ ਸਵਾਰ ਨਕੋਦਰ ਤੋਂ ਮੱਥਾ ਟੇਕ ਕੇ ਲੁਧਿਆਣਾ ਨੂੰ ਜਾ ਰਿਹਾ ਸੀ, ਕਿਤੇ ਆਟੋ ਦੇ ਵਿੱਚ ਲੱਗੇ ਜੀ। ਇਹ ਆਟੋ 'ਚ ਲੱਗ ਕੇ ਮੁੜ ਕੇ ਟਿੱਪਰ ਦੇ ਥੱਲੇ ਆ ਗਿਆ ਜੀ। ਇੱਕ ਬੰਦੇ ਦੀ ਮੌਕੇ ਤੇ ਬੱਚੇ ਦੀ ਮੌਤ ਹੋ ਗਈ ਹੈ ਤੇ ਇੱਕ ਜ਼ਖਮੀ ਹੈ ਸਿਵਲ ਹਸਪਤਾਲ ਫਿਲੌਰ ਜੀ।
ਅੱਛਾ ਜੀ, ਕੋਈ ਪਛਾਣ ਹੋਈ ਸਰ, ਕਿੱਥੇ ਦੇ ਆ ਇਹ?
ਅਜੇ ਨਹੀਂ ਪਛਾਣ ਹੋਈ ਜੀ, ਹਲੇ ਸਿਵਲ ਹਸਪਤਾਲ ਜਿਹੜਾ ਜ਼ਖਮੀ ਹੈ ਉਹਦੇ ਕੋਲ ਜਾ ਕੇ ਪਤਾ ਕਰਦੇ ਆ ਕਿੱਥੇ ਦੇ ਆ ਜੀ।
ਅੱਛਾ ਜੀ, ਇੱਕ ਦੀ ਮੌਤ ਹੋ ਗਈ, ਇੱਕ ਸਿਵਲ ਹਸਪਤਾਲ ਐਡਮਿਟ ਹੈ।
ਐਡਮਿਟ ਹੈ ਜੀ, ਹਾਂਜੀ।
ਅੱਛਾ ਜੀ। ਤੇ ਕੁਝ ਪਤਾ ਨਹੀਂ ਲੱਗਾ ਕਿੱਥੇ ਦੇ ਆ?
ਅਜੇ ਕੁਝ ਨਹੀਂ ਪਤਾ ਲੱਗਾ ਜੀ।
ਤੇ ਜਿਹੜੀ ਆ ਇਹ ਆਟੋ ਦੇ ਵਿੱਚ ਲੱਗਣ ਕਾਰਨ?
ਪਹਿਲੋਂ ਆਟੋ 'ਚ ਲੱਗੇ, ਬਾਅਦ 'ਚ ਟਿੱਪਰ ਥੱਲੇ ਆਏ ਜੀ।
ਕੀ ਅਗਲੀ ਕਾਰਵਾਈ ਕੀ ਹੈ ਸਰ?
ਅਗਲੀ ਜੋ ਕਾਰਵਾਈ ਕਾਨੂੰਨੀ ਕਾਰਵਾਈ ਹੋਊਗੀ ਜੀ।
PB32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਨਾਲ ਫਿਲੌਰ ਸ਼ਹਿਰ ਦੀ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਨਕੋਦਰ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਲੁਧਿਆਣੇ ਵੱਲ ਨੂੰ ਜਾ ਰਹੇ ਸਨ ਕਿ ਫਿਲੌਰ ਦੇ ਰਾਮਗੜ੍ਹ ਬਾਈਪਾਸ ਕੋਲ ਉਹਨਾਂ ਦਾ ਮੋਟਰਸਾਈਕਲ ਟੈਂਪੂ ਨਾਲ ਟਕਰਾ ਗਿਆ, ਜਿਸ ਨਾਲ ਮੋਟਰਸਾਈਕਲ ਦਾ ਬੈਲੈਂਸ ਵਿਗੜਨ ਕਾਰਨ ਪਿੱਛੇ ਆ ਰਹੇ ਟੈਂਕਰ ਨਾਲ ਟਕਰਾ ਗਿਆ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ASI Paramjit Singh, Manpreet Kaur ਤੇ ਮੋਨੂ ਕੁਮਾਰ ਮੌਕੇ ਤੇ ਪਹੁੰਚੇ ਤੇ ਜ਼ਖਮੀਆਂ ਨੂੰ 108 ਐਂਬੂਲੈਂਸ ਤੇ ਜ਼ਖਮੀ ਹੋਏ ਵਿਅਕਤੀ ਅਤੇ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ। ਇਸ ਸੰਬੰਧੀ ASI Paramjit ਨੇ ਦੱਸਿਆ ਕਿ ਉਹਨਾਂ ਨੂੰ ਥਾਣਾ ਫਿਲੌਰ ਤੋਂ ਫੋਨ ਆਇਆ ਕਿ ਟਿੱਪਰ ਹੇਠਾਂ ਆ ਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਸਰਾ ਗੰਭੀਰ ਰੂਪ ਵਿੱਚ ਜ਼ਖਮੀ ਹੈ। ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਪੇਸ਼ ਹਨ ਮੌਕੇ ਦੀਆਂ ਤਸਵੀਰਾਂ।
ਹਾਂਜੀ ਸਰ, ਇੱਕ ਰਾਮਗੜ੍ਹ ਬਾਈਪਾਸ ਦੇ ਉੱਤੇ ਨੈਸ਼ਨਲ ਤੇ ਐਕਸੀਡੈਂਟ ਹੋਇਆ, ਕੀ ਸਾਰਾ ਮਾਮਲਾ?
ASI Paramjit Singh, SSF route number 94506।
ਥਾਣਾ ਫਿਲੌਰ ਤੋਂ ਫੋਨ ਆਇਆ ਸੀਗਾ ਵੀ ਰਾਮਗੜ੍ਹ ਚੁੰਗੀ ਐਕਸੀਡੈਂਟ ਹੋਇਆ ਜੀ। ਮੋਟਰਸਾਈਕਲ ਸਵਾਰ ਨਕੋਦਰ ਤੋਂ ਮੱਥਾ ਟੇਕ ਕੇ ਲੁਧਿਆਣਾ ਨੂੰ ਜਾ ਰਿਹਾ ਸੀ, ਕਿਤੇ ਆਟੋ ਦੇ ਵਿੱਚ ਲੱਗੇ ਜੀ। ਇਹ ਆਟੋ 'ਚ ਲੱਗ ਕੇ ਮੁੜ ਕੇ ਟਿੱਪਰ ਦੇ ਥੱਲੇ ਆ ਗਿਆ ਜੀ।
ਅੱਛਾ ਜੀ।
ਇੱਕ ਬੰਦੇ ਦੀ ਮੌਕੇ ਤੇ ਬੱਚੇ ਦੀ ਮੌਤ ਹੋ ਗਈ ਹੈ ਤੇ ਇੱਕ ਜ਼ਖਮੀ ਹੈ ਸਿਵਲ ਹਸਪਤਾਲ ਫਿਲੌਰ ਜੀ।
ਅੱਛਾ ਜੀ, ਕੋਈ ਪਛਾਣ ਹੋਈ ਸਰ, ਕਿੱਥੇ ਦੇ ਆ ਇਹ?
ਅਜੇ ਨਹੀਂ ਪਛਾਣ ਹੋਈ ਜੀ, ਹਲੇ ਸਿਵਲ ਹਸਪਤਾਲ ਜਿਹੜਾ ਜ਼ਖਮੀ ਹੈ ਉਹਦੇ ਕੋਲ ਜਾ ਕੇ ਪਤਾ ਕਰਦੇ ਆ ਕਿੱਥੇ ਦੇ ਆ ਜੀ।
ਅੱਛਾ ਜੀ, ਇੱਕ ਦੀ ਮੌਤ ਹੋ ਗਈ, ਇੱਕ ਸਿਵਲ ਹਸਪਤਾਲ ਐਡਮਿਟ ਹੈ।
ਐਡਮਿਟ ਹੈ ਜੀ, ਹਾਂਜੀ।
ਅੱਛਾ ਜੀ। ਤੇ ਕੁਝ ਪਤਾ ਨਹੀਂ ਲੱਗਾ ਕਿੱਥੇ ਦੇ ਆ?
ਅਜੇ ਕੁਝ ਨਹੀਂ ਪਤਾ ਲੱਗਾ ਜੀ।
ਤੇ ਜਿਹੜੀ ਆ ਇਹ ਆਟੋ ਦੇ ਵਿੱਚ ਲੱਗਣ ਕਾਰਨ?
ਪਹਿਲੋਂ ਆਟੋ 'ਚ ਲੱਗੇ, ਬਾਅਦ 'ਚ ਟਿੱਪਰ ਥੱਲੇ ਆਏ ਜੀ।
ਕੀ ਅਗਲੀ ਕਾਰਵਾਈ ਕੀ ਹੈ ਸਰ?
ਅਗਲੀ ਜੋ ਕਾਰਵਾਈ ਕਾਨੂੰਨੀ ਕਾਰਵਾਈ ਹੋਊਗੀ ਜੀ।